Ready, start. ਮਨੁੱਖੀ ਸ਼ਖਸੀਅਤ ਕੇਵਲ ਕਿਸੇ ਦੇ ਸਲੀਕੇ, ਜਿਸਮਾਨੀ ਦਿੱਖ ਜਾਂ ਦਿਮਾਗੀ ਸੂਝ ਉੱਤੇ ਆਧਾਰਿਤ ਨਹੀਂ ਹੁੰਦੀ, ਸਗੋਂ ਸ਼ਖਸੀਅਤ ਤਾਂ ਇਨ੍ਹਾਂ ਸਭਨਾਂ ਦੇ ਮਿਲਾਪ ਵਿੱਚੋਂ ਹੀ ਪ੍ਰਗਟ ਹੁੰਦੀ ਹੈ। ਡੰਡੀ। ਇਸੇ ਤਰ੍ਹਾਂ ਹੀ ਇਹ ਕੇਵਲ ਵਿਰਸੇ ਵਿੱਚ ਮਿਲੇ ਗੁਣਾਂ ਉੱਤੇ ਵੀ ਨਿਰਭਰ ਨਹੀਂ ਕਰਦੀ। ਡੰਡੀ। ਕਿਸੇ ਦੱਸੇ ਕੰਮ ਨੂੰ ਪੂਰਾ ਕਰਨ ਲਈ ਸਾਧਨਾਂ ਦੀ ਚੋਣ ਲਈ ਲੱਭੇ ਗਏ ਖਾਸ ਰਾਹਾਂ ਨੂੰ ਵੀ ਸ਼ਖਸੀਅਤ ਨਾਲ ਜੋੜਿਆ ਜਾ ਸਕਦਾ ਹੈ। ਡੰਡੀ। ਇਸੇ ਤਰ੍ਹਾਂ ਕਿਸੇ ਖਾਸ ਹਾਲਤ ਵਿੱਚ ਕਿਸੇ ਖਾਸ ਕੰਮ ਦੀ ਪ੍ਰਾਪਤੀ ਜਾਂ ਕਿਸੇ ਖਾਸ ਮਨੁੱਖੀ ਵਤੀਰੇ ਦੀ ਹੋਂਦ ਨੂੰ ਵੀ ਸ਼ਖਸੀਅਤ ਆਖਿਆ ਜਾ ਸਕਦਾ ਹੈ। ਡੰਡੀ। ਮਨੁੱਖੀ ਸ਼ਖਸੀਅਤ ਮਨੁੱਖ ਦੀ ਮੈਂ, ਉਸ ਦੀਆਂ ਕਦਰਾਂ-ਕੀਮਤਾਂ, ਉਸ ਦੇ ਖਿਆਲ ਅਤੇ ਅਨੁਭਵ ਆਦਿ ਦਾ ਰਲਿਆ-ਮਿਲਿਆ ਰੂਪ ਹੈ। ਡੰਡੀ। ਜੇਕਰ ਅਸੀਂ ਮਨੁੱਖੀ ਸ਼ਖਸੀਅਤ ਨੂੰ ਇੱਕ ਕੱਪੜੇ ਦੀ ਗੇਂਦ ਸਮਝੀਏ ਤਾਂ ਇਹ ਆਖਿਆ ਜਾ ਸਕਦਾ ਹੈ ਕਿ ਕਦਰਾਂ-ਕੀਮਤਾਂ, ਖਿਆਲ ਅਤੇ ਅਨੁਭਵ ਸਭ ਹੇਠ ਵਾਲੀ ਤਹਿ ਥੱਲੇ ਹਨ। ਡੰਡੀ। ਉੱਪਰਲੀ ਤਹਿ ਤਾਂ ਕੇਵਲ ਬਾਹਰੀ ਰੂਪ ਹੀ ਦਰਸਾਉਂਦੀ ਹੈ। ਡੰਡੀ। ਇਹ ਕੇਵਲ ਮਨੁੱਖ ਕੀ ਕਹਿੰਦਾ ਹੈ ਅਤੇ ਕੀ ਕਰਦਾ ਹੈ ਤੱਕ ਹੀ ਸੀਮਤ ਹੁੰਦੀ ਹੈ। ਡੰਡੀ। ਇਸ ਤਹਿ ਦੇ ਹੇਠਾਂ ਅਸਲੀ ਮਨੁੱਖੀ ਸ਼ਖਸੀਅਤ ਦੇ ਕਿਰਦਾਰ ਲੁਕੇ ਹੋਏ ਹਨ। ਇਨ੍ਹਾਂ ਵਿੱਚੋਂ ਮੁੱਖ ਹਨ ਸਮਾਜੀ ਕਦਰਾਂ-ਕੀਮਤਾਂ, ਮਨੁੱਖ ਦੀ ਅਸਲੀਅਤ ਅਤੇ ਉਹ ਤਾਕਤਾਂ ਜਿਹੜੀਆਂ ਮਨੁੱਖ ਦੇ ਵਤੀਰੇ ਨੂੰ ਬਣਾਉਂਦੀਆਂ ਹਨ। ਡੰਡੀ। ਇਸ ਸੂਖਮ ਹਿੱਸੇ ਨੂੰ ਕਈ ਵੇਰ ਚਰਿੱਤਰ ਬਣਤਰ ਵੀ ਕਹਿ ਲਿਆ ਜਾਂਦਾ ਹੈ। ਡੰਡੀ।
ਲਿਖਿਓ ਜੀ ਸੈਕੰਡ ਪੈਰਾ। ਰੈਡੀ, ਸਟਾਰਟ। ਪੁਰਾਣੇ ਸਮਿਆਂ ਵਿੱਚ ਖਾਣ ਪੀਣ ਦੀਆਂ ਚੀਜ਼ਾਂ, ਲੋੜੀਂਦੇ ਕੱਪੜੇ ਲੀੜੇ, ਰੋਗਾਂ ਤੋਂ ਬਚਣ ਲਈ ਡਾਕਟਰੀ ਨੁਸਖੇ, ਦਵਾਈ ਬੂਟੀ ਖਰੀਦਣ ਤੇ ਸਾਂਭਣ ਲਈ ਕੋਈ ਖਾਸ ਬੰਦੋਬਸਤ ਜਾਂ ਇੰਤਜ਼ਾਮ ਨਹੀਂ ਹੁੰਦੇ ਸਨ ਡੰਡੀ। ਲੋਕ ਖਾਣ ਵਾਲੀਆਂ ਚੀਜ਼ਾਂ ਵਸਤਾਂ ਨੂੰ ਵੇਖ ਕੇ, ਸੁੰਘ ਕੇ, ਸੁਆਦ ਲੈ ਕੇ ਹੀ ਉਹਨਾਂ ਦੇ ਖਰਾਬ ਜਾਂ ਸਹੀ ਹੋਣ ਦੀ ਆਪ ਹੀ ਪੁਸ਼ਟੀ ਕਰਦੇ ਸਨ ਡੰਡੀ। ਕੱਪੜੇ ਲੀੜੇ ਜ਼ਿਆਦਾ ਨਹੀਂ ਹੁੰਦੇ ਸਨ ਡੰਡੀ। ਉਹਨਾਂ ਵਿੱਚ ਨਿੰਮ ਦੇ ਪੱਤੇ ਆਦਿ ਰੱਖ ਕੇ ਸਾਂਭ ਲੈਂਦੇ ਸਨ ਡੰਡੀ। ਇਸੇ ਤਰ੍ਹਾਂ ਬਹੁਤ ਸਾਰੇ ਨੁਸਖੇ ਘਰੇ ਹੀ ਪੈਦਾ ਕੀਤੇ ਜਾਂਦੇ ਸਨ, ਜਿਵੇਂ ਸੋਏ, ਸੌਂਫ, ਮੇਥੇ, ਸਰ੍ਹੋਂ, ਧਨੀਆ, ਅਜਵਾਇਣ, ਕਾਲੀ ਮਿਰਚ, ਸੁੰਢ, ਹਲਦੀ, ਗੁਲਕੰਦ, ਗੁੜ, ਸ਼ਹਿਦ, ਫਟਕੜੀ ਆਦਿ ਨਾਲ ਲੋਕ ਕਾਫੀ ਰੋਗਾਂ ਦਾ ਇਲਾਜ ਕਰਦੇ ਸਨ ਡੰਡੀ। ਪਰ ਅੱਜ ਹਰੇਕ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਚੀਜ਼ ਬਾਜ਼ਾਰ ਤੋਂ ਹੀ ਲੈਣੀ ਪੈਂਦੀ ਹੈ ਡੰਡੀ। ਸਭ ਕੁਝ ਪੈਕਿੰਗ ਵਿੱਚ ਮਿਲਦਾ ਹੈ ਡੰਡੀ। ਉਸ ਲਈ ਪੈਸੇ ਦੇਣੇ ਪੈਂਦੇ ਹਨ ਡੰਡੀ। ਦੇਖਣ ਵਿੱਚ ਆਉਂਦਾ ਹੈ ਕਿ ਇਸ ਪੈਕਿੰਗ ਵਾਲੇ ਸਾਮਾਨ 'ਤੇ ਕਈ ਕੁਝ ਛਾਪਿਆ ਹੁੰਦਾ ਹੈ ਡੰਡੀ। ਬਾਕੀ ਸਭ ਤਾਂ ਠੀਕ ਠਾਕ ਪੜ੍ਹਿਆ ਜਾਂਦਾ ਹੈ, ਪਰ ਉਸ ਸਾਮਾਨ ਪੈਕਿੰਗ ਦਾ ਭਾਰ, ਤਿਆਰ ਕਰਨ ਦੀ ਮਿਤੀ, ਮਿਆਦ ਖਤਮ ਹੋਣ ਦੀ ਮਿਤੀ, ਬੈਚ ਨੰਬਰ, ਕੀਮਤ, ਵਰਤੋਂ ਕਰਨ ਦੀ ਵਿਧੀ, ਚੀਜ਼ ISI ਜਾਂ BIS ਹੈ ਜਾਂ ਨਹੀਂ, ਜੇ ਸ਼ਿਕਾਇਤ ਜਾਂ ਸੁਝਾਅ ਆਦਿ ਦੇਣਾ।